ਕੇਂਦਰੀ ਖਾਦ ਅਤੇ ਰਸਾਇਣ ਮਹਿਕਮੇ ਵੱਲੋਂ ਜਾਰੀ ਅੰਕੜਿਆਂ ਮੁਤਾਬਿਕ ਪੰਜਾਬ ਦੇ ਸੰਗਰੂਰ ਜ਼ਿਲ੍ਹੇ 'ਚ ਯੂਰੀਆ ਖਾਦ ਦੀ ਖਪਤ ਸਭ ਤੋਂ ਵੱਧ ਹੋਈ ਹੈ। ਮਹਿਕਮੇ ਵੱਲੋਂ ਜਾਰੀ 100 ਜ਼ਿਲ੍ਹਿਆਂ ਦੀ ਸੂਚੀ 'ਚ ਸੰਗਰੂਰ ਸਿਖਰ ਤੇ ਰਿਹਾ ਹੈ। ਸੰਗਰੂਰ 'ਚ ਇੰਨੀ ਵੱਡੀ ਪੱਧਰ ਤੇ ਯੂਰੀਆ ਦੀ ਖਪਤ ਚਿੰਤਾ ਦਾ ਵਿਸ਼ਾ, ਜਿਸ ਤੇ ਨੋਟਿਸ ਲੈਂਦੇ ਕੇਂਦਰ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਡੀਓ ਲੈਟਰ ਜਾਰੀ ਕੀਤਾ ਹੈ। ਇਸ ਬਾਬਤ ਡਿਪਟੀ ਕਮਿਸ਼ਨਰ ਨੇ ਯੂਰੀਆ ਦੀ ਖਪਤ ਨੂੰ ਘਟਾਉਣ ਲਈ ਕਿਸਾਨਾਂ ਨੂੰ ਜਾਗਰੂਕ ਕਰਨ ਦੀ ਗੱਲ ਆਖੀ ਹੈ। ਜ਼ਿਲ੍ਹੇ 'ਚ ਪਿਛਲੇ ਸੀਜ਼ਨ ਦੌਰਾਨ 2,82,000 ਮੀਟ੍ਰਿਕ ਟਨ ਯੂਰੀਆ ਦੀ ਖਪਤ ਹੋਈ ਹੈ। ਡੀਏਪੀ ਖਾਦ ਦੀ ਵਰਤੋਂ ਦੇ ਮਾਮਲੇ 'ਚ ਲੁਧਿਆਣਾ 13ਵੇਂ ਅਤੇ ਸੰਗਰੂਰ 22ਵੇਂ ਨੰਬਰ ਤੇ ਰਿਹਾ ਹੈ। ਇਸ ਸਥਿਤੀ ਦੇ ਮੱਦੇਨਜ਼ਰ ਕਿਸਾਨਾਂ ਦਾ ਕਹਿਣਾ ਹੈ ਕਿ ਵਧੇਰੇ ਝਾੜ ਲੈਣ ਲਈ ਰਸਾਇਣਿਕ ਖਾਦਾਂ ਦੀ ਵਧੇਰੇ ਵਰਤੋਂ ਕੀਤੀ ਜਾਂਦੀ ਹੈ। ਦੂਜੇ ਪਾਸੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਧਿਕਾਰੀ ਧਰਮਿੰਦਰਜੀਤ ਸਿੰਘ ਸਿੱਧੂ ਨੇ ਕਿਹਾ ਕਿ ਮੱਕੀ ਦੀ ਵਧੇਰੇ ਬਿਜਾਈ ਹੋਣ ਕਰਕੇ ਕਿਸਾਨ ਆਮ ਤੌਰ ਤੇ ਇੱਕ ਸੀਜ਼ਨ ਵਿੱਚ ਤਿੰਨ ਫਸਲਾਂ ਲੈ ਰਹੇ ਨੇ, ਜਿਸ ਕਰਕੇ ਯੂਰੀਆ ਦੀ ਖਪਤ ਵਧੇਰੇ ਹੋਈ ਹੈ।
ਬਿਲਕੁਲ, ਉਹਨਾਂ ਨੇ ਇਹ ਪੱਤਰ ਭੇਜਿਆ ਹੈਗਾ ਜਿਹਦੇ ਵਿੱਚ ਉੱਪਰਲੇ 100 ਜ਼ਿਲ੍ਹੇ ਹੈ ਤੇ ਉਹਨਾਂ ਵਿੱਚੋਂ ਸੰਗਰੂਰ ਪਹਿਲੇ ਨੰਬਰ ਤੇ ਆਇਆ। ਇੱਕ ਤਾਂ ਇਹਦੇ 'ਚ ਇਹ ਹੈ ਵੀ ਜਿਹੜਾ ਮਲੇਰਕੋਟਲਾ ਜ਼ਿਲ੍ਹਾ ਉਹ ਵੀ ਵਿੱਚ ਇਹਦੇ ਸ਼ਾਮਲ ਹੈਗਾ, ਇਕੱਲਾ ਸੰਗਰੂਰ ਨਹੀਂ, ਟੋਟਲ ਏਰੀਆ ਦੋਨਾਂ, ਇਸ ਕਰਕੇ ਵੀ ਥੋੜ੍ਹਾ ਬਹੁਤ ਫਰਕ ਪੈ ਗਿਆ। ਤੇ ਬਾਕੀ ਅਸੀਂ ਮਾਨਯੋਗ ਡੀਸੀ ਸਾਹਿਬ ਨੇ ਹਦਾਇਤ ਕੀਤੀ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਕੱਲ੍ਹ ਤੋਂ ਅਸੀਂ ਕੈਂਪ ਸਟਾਰਟ ਕਰਤੇ ਹੈ। ਪਹਿਲੇ ਮੇਰੀ ਪਲੈਨਿੰਗ ਤਾਂ ਸੀਗੀ, ਲੈਟਰ ਬਾਅਦ ਚ ਆਇਆ ਸੀ, ਪਹਿਲੇ ਸ਼ੁਰੂ ਕਰਤਾ ਸੀ, ਡੀਸੀ ਸਾਹਿਬ ਨੂੰ ਮੈਂ ਧਿਆਨ 'ਚ ਲਿਆਤਾ ਸੀ।
ਯੂਰੀਆ ਖਾਦ ਦੇਖੋ ਜੀ, ਜੇ ਤਾਂ ਹੈਗਾ ਆਪਣਾ ਘਰ ਦਾ ਵਾਹਣ, ਉਹਦੇ ਵਿੱਚ ਤਾਂ ਥੋੜੇ ਨਾਲ ਵੀ ਸਰ ਜਾਂਦਾ ਹੈ। ਜਿਹੜਾ ਆਪਣੇ ਠੇਕੇ ਹਿੱਸਿਆਂ ਦੇ ਵਾਹਣ ਨੇ, ਜਿਵੇਂ ਹੁਣ ਤਿੰਨ ਫਸਲਾਂ ਲੈਣੀਆਂ ਨੇ, ਫਿਰ ਉਹਨਾਂ 'ਚ ਯੂਰੀਏ ਦੀ ਆਹ ਡੋਜ਼ ਵੱਧਦੀ ਹੈ। ਜੇ ਦੋ ਬੀਜਦੇ ਆਪਾਂ ਕਣਕ ਝੋਨਾ ਬੀਜਦੇ ਹਾਂ, ਉਹਦੇ 'ਚ ਘੱਟ ਖਪਤ ਹੁੰਦੀ ਹੈ।
ਦੇਖੋ ਜੀ, ਜਿਵੇਂ ਹੁਣ ਝੋਨੇ ਦੀ ਫਸਲ ਹੁੰਦੀ ਆ, ਉੱਤੇ 2, 2.5, 3 ਕੁ ਬੋਰੀਆਂ ਤੱਕ, ਕਣਕ ਦੀ ਵੀ ਮੰਨ ਕੇ ਕੋਈ 3 ਬੋਰੀਆਂ, ਕੋਈ 3.5, ਇੱਥੇ ਕੁ ਤੱਕ ਐਵਰੇਜ ਆ। ਬਾਕੀ ਹਰੇਕ ਦੀ ਅੱਡੋ ਅੱਡ ਸਮਝ ਆ, ਕੋਈ ਕਿੰਨੀਆਂ ਕੁ ਪਾਉਂਦਾ। ਦੇਖੋ, ਜਿੱਥੋਂ ਜੀ ਲੱਗਦਾ ਵੀ ਕਣਕ ਮਾੜੀ ਰਹਿੰਦੀ ਆ, ਉੱਥੇ ਕਿਸਾਨ ਹੋਰ ਕੋਈ ਹਜੇ ਉਹ ਨਹੀਂ ਕਰ ਰਿਹਾ ਸੀ ਕਿ ਯੂਰੀਏ ਦੀ ਉਹ ਹੈ, ਉੱਥੇ ਇੱਕ ਬੋਰੀ ਅਲੱਗ ਨਾਲ ਵੀ ਯੂਰੀਏ ਦੀ ਲਾ ਦਿਓ, ਉਹਦੇ ਨਾਲ ਝਾੜ ਤੇ ਥੋੜਾ ਫਰਕ ਪੈਂਦਾ।